ਹਾਂ।
ਹੈਲੋ ਤਾਂ ਹਾਂਜੀ ਤਾਂ ਦੋਸਤੋ, ਅੱਜ ਆਪਾਂ ਪਹਿਲੀ ਵਾਰ ਘਰੋਂ ਬਾਹਰ ਨਿਕਲੇ ਆ। ਆਪਣਾ ਐਕਸੀਡੈਂਟ ਹੋ ਗਿਆ ਸੀਗਾ ਤੇ ਆ ਦੇਖੋ ਆਪਾਂ ਹੁਣ ਉਵੇਂ ਹੀ ਆ। ਇਹ ਹੋ ਗਿਆ ਸੀਗਾ ਲੋਹੜੀ ਵਾਲੇ ਦਿਨ ਆਪਣਾ ਐਕਸੀਡੈਂਟ ਹੋ ਗਿਆ ਸੀ ਤੇ ਅੱਜ ਆਪਾਂ ਪਹਿਲੀ ਵਾਰ ਖੇਤ ਆਏ ਆ ਲੋਹੜੀ ਤੋਂ ਬਾਅਦ। ਅੱਜ ਹੈਗੀ ਆ ਸੋਲਾਂ ਤਰੀਕ।
ਇਹ ਤਾਂ ਪਹਿਲਾਂ ਪਹਿਲਾਂ ਵੀ ਨਹੀਂ ਆਉਂਦਾ ਜੀ, ਇਹ ਗੱਪ ਮਾਰੀ ਜਾਂਦਾ। ਲੋਹੜੀ ਤੋਂ ਪਹਿਲਾਂ ਵੀ ਨਹੀਂ ਸੀ ਆਉਂਦਾ।
ਆ ਦੇਖੋ ਲੈ, ਬਸ ਇਹ ਇਕੱਲੇ ਗੱਪ ਮਾਰਨ ਵਾਲਾ ਹੀ ਆ। ਆ ਦੇਖੋ ਬਾਕੀ ਸਾਰੀ ਟੀਮ ਹੈ, ਸਾਰੀ ਟੀਮ ਹੈ ਇੱਧਰ ਤੇ ਇਹਨਾਂ ਨੂੰ ਹੋਰ ਕੋਈ ਕੰਮ ਤਾਂ ਹੈ ਨਹੀਂ, ਆਪਾਂ ਨੂੰ ਨਿੰਦਣਾ ਹੀ ਆ।
video viral
ਆ ਹੁਣ ਬਾਂਹ ਟੁੱਟੀ ਵੀ ਆ, ਹੁਣ ਪਹਿਲਾਂ ਕਿੱਧਰੋਂ ਆ ਜਾਈਏ? ਹੁਣ ਜਦੋਂ ਬਾਂਹ ਟੁੱਟੀ ਐ ਭਾਈ, ਆਪਦੇ ਕੰਮ ਕਾਰ ਛੱਡ ਕੇ ਬਾਂਹ ਨੂੰ ਸੰਭਾਲਦੇ ਆ, ਫਿਰ ਵੀ ਖੇਤ ਆਏ ਆ। ਤੁਸੀਂ ਐਡਾ ਜਿਗਰਾ ਦੇਖੋ, ਤਿੰਨ ਦਿਨ ਹੋਏ ਐਕਸੀਡੈਂਟ ਹੋਏ ਨੂੰ, ਬਾਂਹ ਟੁੱਟ ਚੁੱਕੀ ਆ ਤੇ ਫਿਰ ਵੀ ਖੇਤਾਂ 'ਚ ਫਿਰਦੇ ਆ। ਖੇਤਾਂ ਨਾਲ ਪਿਆਰ ਹੀ ਇੰਨਾ ਗਾ। ਤੇ ਬਾਕੀ ਆਹ ਦੇਖੋ ਆਪਣੀ ਬਾਂਹ ਟੁੱਟ ਗਈ, ਬਾਕੀ ਤੁਹਾਨੂੰ ਤਾਂ ਹੀ ਦੱਸਣਾ ਸੀ। ਹਾਂ ਚਲ ਠੀਕ ਹੈ ਜੀ, ਆਪਣਾ ਖਿਆਲ ਰੱਖੋ ਭਾਈ, ਮੋਟਰਸਾਈਕਲ ਹੌਲੀ ਚਲਾਇਆ ਕਰੋ, ਠੀਕ ਹੈ? ਹਾਂ, ਮੋਟਰਸਾਈਕਲ ਹੌਲੀ ਤੇ ਧੁੰਦ 'ਚ ਧੁੰਦ 'ਚ ਤਾਂ ਜਮਾਂ ਹੀ ਹੌਲੀ ਚਲਾਇਆ ਕਰੋ। ਹਾਂ
ਇਹਦੇ ਨਾਲ ਤਾਂ ਪਹਿਲੀ ਗੱਲ ਤੁਰ ਕੇ ਜਾਇਆ ਕਰੋ ਜਿੱਥੇ ਜਾਣਾ।
ਹਾਂ, ਤੁਰ ਕੇ ਤੁਰ ਕੇ ਜਾਇਆ ਕਰੋ, ਪਰ ਤੁਰ ਕੇ ਆਪਦੀਆਂ ਲਾਈਟਾਂ ਨਾਲ ਰੱਖਿਆ ਕਰੋ, ਇੱਕ ਟਾਰਚ ਰੱਖਿਆ ਕਰੋ। ਮਗਰੋਂ ਪਤਾ ਨਹੀਂ ਕੀ ਕੁਛ ਲਿਆ ਕੇ ਮਾਰਨਗੇ ਅਗਲੇ, ਤਾਂ ਕਰਕੇ ਆਪਦਾ ਬਚਾਅ ਆਪ ਰੱਖੋ ਤੇ ਆਪਦਾ ਆਪਦੇ ਸੁਰੱਖਿਆ ਆਪਦੇ ਹੱਥ 'ਚ ਹੈ, ਕਿੰਨੀ ਮਰਜ਼ੀ ਕਰ ਲਓ। ਹਾਂ ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।